ਰੇੜਾ ਪਰੇ ਕੀਤਾ ਮੈਂਗਾ ਭਾਈ ਭਾਰੀ ਕਿ ਚਲਾ ਲੋ ਰਸਤਾ ਬਾਕੀ ਹੋ ਜਾ ਰਾਇਆ ਅੱਛਾ ਜੀ ਬੜੇ ਪਿਆਰ ਨਾਲ ਡਿੰਕ ਹੋ ਗਿਆ ਮੈਂ ਕੋਈ ਵੱਧ ਕਰਦਾ ਸੀ ਤਾਂ ਮੈਂ ਰੇੜਾ ਪਰਡਾਤਾ ਮੈਂ ਰੇੜਾ ਚੁੱਕਾ ਕਰਦਾ ਪਰੇੜਾ ਚੁੱਕਾ ਕੀਤਾ ਜਿਨ੍ਹਾਂ ਨੇ ਮੇਰੀ ਖਿੱਚ ਕੇ ਮਾਰੀ ਇੱਕੋ ਕਿਹਨੇ ਮਾਰੀ ਉਹ ਉੱਪਰ ਬੈਠਾ ਵੇ ਪੁੰਡਾ ਬੰਨੀ ਅੱਛਾ ਜੀ ਖਿੱਚ ਕੇ ਮਾਰੀ ਤੇ ਮੈਂ ਡਿੱਗਾ ਬਾਈ ਮੈਂ ਅੱਛਾ ਜੀ ਮੇਰਾ ਤੁਹਾਨੂੰ ਮਾਰਲਾ ਬੰਨੇ ਆਇਆ ਸੀ ਅੱਛਾ ਜੀ ਮਾਰ ਲਿਆ ਪਰ ਉਹ ਤੋਂ ਬਿਆਹ ਆਇਆ ਜੀ ਮੇਰਾ ਸਾਮਾਨ ਸਾਰਾ ਡਿੱਗ ਗਿਆ ਭਾਈ ਮੇਰਾ ਫੀਸ ਆ ਆਹੀ ਗੱਡੀ 'ਚ ਆਏ ਹੋ ਭਾਈ ਜੀ ਗੱਲ ਕੁਛ ਨਹੀਂ ਹੋਈ ਬਹੁਤ ਸਿੰਪਲ ਜੀ ਗੱਲ ਹੋਈ ਸੀਗੀ ਕੋਈ ਜੰਦ ਨਹੀਂ ਹੋਈ ਜੀ ਤੁਸੀਂ ਪਲੀਜ਼ ਮੈਂ ਤੁਹਾਨੂੰ ਇਹ ਕਹਿਣਾ ਬਹੁਤ ਸਿੰਪਲ ਗੱਲ ਸੀ ਮੇਰਾ ਗੱਲ ਜਿਆਦਾ ਵਧਾਉਣ ਦਾ ਅੱਛਾ ਜੀ ਚਲੋ ਜਾਂਦਾ ਉਹ ਕਹਿੰਦਾ ਮੈਂ ਨਾ ਕੰਪਰੋਮਾਈਜ਼ ਕਰਨ ਦੇ ਯਾਰ ਆ ਨਿਦਾਮ ਮਾਰਦੀ ਕਰਕੇ ਰਾਮਾਨਾ ਦੱਸੋ ਉਹ ਨਿਆਣੀ ਦੱਸੋ ਆਪਾਂ ਕਿਹਾ ਸੀਗਾ ਸਾਰੇ ਬੰਦਾ ਦੇ ਟਾਂਦਾ ਓਹ ਹੈ ਓਹ ਬੰਦਾ ਦੇ ਟਾਂਦਾ ਥੱਲੇ ਰੇਤਾ ਬੰਦਾ ਇਹ ਭਾਜੀ ਗੱਡੀ ਲੈ ਕੇ ਆਏ ਅੱਛਾ ਜੀ ਹਾਂ ਭਾਜੀ ਇਹ ਪਾਰਕ ਕਰਕੇ ਟਿਕਾ ਲਓ ਅੱਛਾ ਤੇ ਇਹ ਪਾਣੀ ਦਿਓ ਮੈਨੂੰ ਸਾਈਡ ਤੇ ਕਰ ਲਓ ਤਾਂ ਇਹਣਾ ਰੇੜਾ ਬੜੇ ਕੀਤਾ ਪਾਇਗਾ ਭਾਈ ਭਾਰੀ ਖਿੱਚ ਲਾ ਲੋ ਰਸਤਾ ਬੱਦ ਹੋ ਜਾ ਰਾਇਆ ਅੱਛਾ ਜੀ ਬੜੇ ਪਿਆਰ ਨਾਲ ਡਿੰਗ ਕੀਤਾ ਮੈਂ ਕੋਈ ਵੱਧ ਕਰਦਾ ਉਹਨੇ ਰੇੜਾ ਬਲਡਾਤਾ ਮੈਂ ਰੇੜਾ ਸਿੱਧਾ ਕਰਤਾ ਪਰ ਰੇੜਾ ਸਿੱਧਾ ਕੀਤਾ ਮਨ ਮੇਰੇ ਖਿੱਚ ਕੇ ਮਾਰੀ ਇੱਕੋ ਕਿਹਨੇ ਮਾਰੀ ਉਹ ਉੱਪਰ ਬੈਠਾ ਵੇ ਕੁੰਡਾ ਭਲੀ ਅੱਛਾ ਜੀ ਖਿੱਚ ਕੇ ਮਾਰੀ ਤੇ ਮੈਂ ਡਿੱਗਾ ਭਾਈ ਮਾਣ ਅੱਛਾ ਜੀ ਮੇਰਾ ਦਮਾਲਾ ਬੰਨੇ ਹੋਇਆ ਹੀ ਅੱਛਾ ਜੀ ਦਮਾਲਾ ਤੇ ਉਸ ਤੋਂ ਵਿਆਹ ਹੋਇਆ ਜੀ ਮੇਰਾ ਸਮਾਨ ਸਾਰਾ ਡਿੱਗ ਗਿਆ ਭਾਈ ਮਰਾ ਅਸੀਂ ਗੱਡੀ 'ਚ ਆਏ ਹੋ ਗੱਡੀ 'ਚ ਠੀਕ ਹੈ ਤੇ ਪਤਾ ਨਹੀਂ ਕਿੱਦਾਂ ਦੇ ਪਰਲੇ ਹੋਏ ਕਿੰਨਾ ਦੇਖੋ ਜਿਹੜਾ ਕੀ ਆ ਬਾਈ ਗੱਡੀ ਨੂੰ ਸਾਈਡ ਤੇ ਕਰਾਨਾ ਦਾ ਕਿੰਨਾਮ ਹੈ ਭਾਈ ਜੀ ਗੱਲ ਕੁਝ ਨਹੀਂ ਹੋਈ ਬਹੁਤ ਸਿੰਪਲ ਜੀ ਗੱਲ ਹੋਈ ਸੀਗੀ ਕੋਈ ਗੱਲ ਨਹੀਂ ਹੋਈ ਜੀ ਤੁਸੀਂ ਪਲੀਜ਼ ਸਮੈਦ ਨੂੰ ਇਹ ਕਹਿਣਾ ਬਹੁਤ ਸਿੰਪਲ ਗੱਲ ਸੀ ਮੇਰਾ ਗੱਲ ਜਿਆਦੀ ਵਧਾਉਣ ਦਾ ਅੱਛਾ ਜੀ ਨਹੀਂ ਆਪਣਾ ਪੱਖ ਰੱਖਣਾ ਚਾਹੁੰਦੇ ਭਾਈ ਮੈਂ ਇਹ ਕਹਿ ਰਿਹਾ ਕੋਈ ਗਲਤ ਨਹੀਂ ਕੋਈ ਗੱਲ ਨਹੀਂ ਤੇ ਉਹ ऑलरेडी ਪਈ ਸੀ ਮੇਰੇ ਮੁੰਡੇ ਨੇ ਇਹਦਾ ਰੇੜੀ ਪਾ ਕੇ ਕਰਤੀ ਉਹ ਬੰਦਾ ਕਿੱਦਾਂ ਗੱਲ ਉਹ ਉਹਨੇ ਉਧੇ ਨੂੰ ਤਾਂ ਕੰਮ ਆ ਰਿਹਾ ਉਹਦੇ ਉਲੋਂ ਤਾਂ ਕੰਮ ਆ ਰਿਹਾ ਮੁੜ ਕੇ ਸੋ ਭਾਈ ਅਧਰੋਪ ਆਜੋ ਆਜੋ ਅਧਰੋਪ ਸਰ ਆਪਣਾ ਪੱਖ ਰੱਖਣਾ ਚਾਹੋਗੇ ਜੀ ਕਿ ਤੁਸਾਂ ਨੂੰ ਸੁੰਗਤ ਭਰਾਈ ਦੀ ਹੋਇਆ ਕਿ ਦੇਖੋ ਦੇਖੋ ਹੀ ਤਾਂ ਤੁਸੀਂ ਹੋਏ ਮੈਂ ਕਿ ਚੱਲੇ ਮੈਂ ਦੱਸਿਆ ਗਾਇਆ ਸਰ ਜਰਜਰਜਰ ਉਹਨਾਂ ਦੇ ਨਾਲ ਗੱਡੀ ਦੇ ਵਿੱਚ ਬੈਠ ਗਏ ਤੇ ਇਹਨਾਂ ਨੂੰ ਖਾਣੇ ਲੈ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ ਜੋ ਜਿਹੜਾ ਜਿਹੜਾ ਕੋਟਮਰ ਕੀਤੀ ਨੇ ਜਿਹਨੂੰ ਕਾਲ ਲਾਇਆ ਗਿਆ ਯਾਰ ਆਪਣੀ ਬੋਲੋ ਅੰਤਲੋ ਜਿਹੜਾ ਕਿ ਜਿਸ ਨੂੰ ਕਾਫੀ ਦਰਦ ਆਇਆ ਮੈਂ ਇੱਕ ਮੁੰਡੇ ਦੇ ਉੱਤੇ ਜਿਹੜਾ ਬਾਹਰ ਇੱਕ ਮੁੰਡਾ ਫੜੀ ਲਾਂਦਾ ਵਿਚਾਰਾ ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਨੂੰ ਬੜਾ ਮਾਰਿਆ ਹੈ ਜਦੋਂ ਮੈਂ ਮੌਕੇ ਤੇ ਗਿਆ ਮਲਾਜਮ ਬੁਲਾਇਆ ਮਲਾਜਮ ਉਸ ਪਰਿਵਾਰ ਨੂੰ ਲੈ ਕੇ ਥਾਣੇ ਆਣ ਲੱਗੇ ਸੀ ਜਦ ਕਿ ਇੱਕ ਪ੍ਰੈਸ ਕਨਫਰੈਂਸ ਸਵਾਲ ਪੁੱਛੇ ਪਰ ਉਹ ਪ੍ਰੈਸ ਕਨਫਰੈਂਸ ਤੇ ਵੀ ਗੱਡੀ ਛਾੜਤੀ ਆ ਦੋ ਕੋਥੇ ਪਬਲਿਕ ਹੋਰ ਖੜੀ ਸੀ ਇੱਕ ਪੁਲਿਸ ਮਲਾ ਜੀ ਹੁੰਦੀ ਸਾਰੇ ਉੱਤੇ ਗੱਡੀ ਚੜਾਈ ਮੈਨੂੰ ਪਰਿਵਾਰ ਸਾਈਕੋ ਲੱਗਦਾ ਕੋਈ ਪ੍ਰੋਬਲਮ ਲੱਗਦੀ ਜਾਂਦੇ ਉਹਨਾਂ ਨੂੰ ਤੇ ਤਿੰਨ ਚਾਰ ਬੰਦੇ ਵੀ ਥੱਲੇ ਡੇ ਆ ਤੇ ਇੱਕੋ ਮੁੰਡੇ ਦਾ ਵਿਚਾਰੇ ਦਾ ਮੂੰਹ ਸਾਰਾ ਪਾੜਦਾ ਕੀ ਨਾਮ ਕੀ ਹੈਗਾ ਜਿੰਨਾ ਜਨਰਲ ਇੰਜਰੀ ਹੋਈ ਪਈ ਉਹ ਮੁੰਡਾ ਮਿੰਕੂ ਹੈ ਅੱਛਾ ਵਿਚਾਰਾ ਗਰੀਬ ਹਾਤਰ ਸਾਤੀ ਬੰਦਾ ਉਹਦੇ ਦੀ ਦਸਤਾਰ ਵੀ ਲਾਈ ਉਹਨੂੰ ਮਾਰਿਆ ਵੀ ਬੜਾ ਇਹਨਾਂ ਨੇ ਤੇ ਹੁਣ ਕੀ ਤੁਸੀਂ ਨਾਲ ਅਸੀਂ ਜੋ ਐਮਐਲਆ ਹੋਏਗੀ ਹਾਂਜੀ ਹਾਂਜੀ ਉਹ ਸਾਰੇ ਕਰਾਂਗੇ ਨਾਲ ਸਾਰਿਆਂ ਕੋ ਜੋ ਬਣਦੇ ਕਾਰਵਾਈ ਕਰਾਵਾਂਗੇ ਇਹਨਾਂ ਤੇ ਭਾਜੀ ਹੈ ਕਿਤੋਂ ਦੇ ਨੇ ਆਰਿਆਂ ਵਾਲੇ ਪਤਾ ਨਹੀਂ ਮੈਨੂੰ ਨਹੀਂ ਪਤਾ ਹਾਂਜੀ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੂ ਮਾਰਕੀਟ ਦਾ ਰੈਡ ਕਾਰਪਾ ਹਵਨ ਸੋਰੀ ਉੱਥੇ ਸ਼ੂ ਮਾਰਕੀਟ ਜੋਤੀ ਜੋਗ ਉੱਥੇ ਕੋਈ ਝਗੜਾ ਹੋਇਆ ਤੇ ਉੱਥੇ ਸਾਡੇ ਵੈਰੀਫਾਈ ਜੋ ਕੀਤਾ ਪਤਾ ਲੱਗਾ ਕਿ ਉੱਥੇ ਗੱਡੀ ਨੋਵਾ ਗੱਡੀ ਵਾਲੇ پارک ਕੀਤੀ ਗੱਡੀ ਉੱਥੇ ਕੋਈ ਆਸ-ਪਾਸੇ ਉਹਦੇ ਲਾਗੇ ਆਸ-ਪਾਸ ਕੋਈ ਰੇੜੀ ਖੜੀ ਸੀ ਕਾਰ ਵਾਲੇ ਨੇ ਨੋਵਾ ਕਾਰ ਵਾਲੇ ਰੇੜੀ ਸਾਈਡ ਤੇ ਕਰਤੀ ਜਿਹੜੇ ਰੇੜੀ ਵਾਲਾ ਸੀ ਮੁੰਡਾ ਉਹਨੇ ਉਹਨੂੰ ਰੋਕਿਆ ਵੀ ਤੁਸੀਂ ਮੇਰੀ ਗੱਡੀ ਕੋਲ ਸਾਈਡ ਕੀਤੀ ਮੈਂ ਦਿਹਾੜੀ ਕਰਦਾ ਮੈਂ ਕੰਮ ਕਰ ਕਰਦਾ ਤੇ ਮੈਂ ਗੱਡੀ 'ਚ ਰੁਕੀ ਤੂੰ ਗੱਡੀ ਇੱਥੋਂ ਅੱਗੇ ਪਿੱਛੇ ਕਰ ਲਓ ਇਸੇ ਗੱਲ ਤੋਂ ਉਹਨਾਂ ਦੀ ਬਹਿਸ ਹੋ ਗਈ ਜਿਹੜਾ ਪਤਾ ਲੱਗਾ ਕਿ ਕਾਰ ਵਾਲੇ ਨੂੰ ਉਹ ਮੁੰਡੇ ਦੇ ਮੂੰਹ ਤੇ ਕੋਈ ਪੰਚ ਮਾਰ ਰਿਹਾ ਉਹਦੇ ਛੱਟ ਲੱਗੀ ਤੇ ਉਸ ਤੋਂ ਬਾਅਦ ਜਦੋਂ ਪਬਲਿਕ ਇਕੱਠੀ ਹੋ ਗਈ ਤੇ ਉਹਨੂੰ ਹੀ ਪੁਲਿਸ ਪਾਰਟੀ ਥਾਣੇ ਲੈ ਕੇ ਆਉਣ ਲੱਗੀ ਸੀ ਤੇ ਉਹਨੇ ਗੱਡੀ ਤੇਜ਼ ਚਲਾਈ ਤੇ ਗੱਡੀ ਉਹ ਹੀ ਆਪ ਹੀ ਡਰਾਈਵ ਕਰ ਰਿਆ ਤੇ ਉਹਦੇ ਕਰਕੇ ਉਹਦੇ ਪਤਾ ਲੱਗਾ ਵੀ ਇੱਕ ਦੋ ਜਣੇ ਉਹਦੇ ਉਹਦੇ ਫੇਰ ਬੱਧੀ ਹੋਣਾ ਵੀ ਹੋਰ ਵੀ ਲੱਥੀ ਗਈ ਹੈ ਉਹਨਾਂ ਦੀ ਨਹੀਂ ਉਹਦੇ ਬਾਰੇ ਮੈਂ ਅਜੇ ਵੈਰੀਫਾਈ ਨਹੀਂ ਕੀਤਾ ਜੀ ਮੈਨੂੰ ਮੈਨੂੰ ਇਹਦੇ ਬਾਰੇ ਨਹੀਂ ਪਤਾ ਜੀ ਗੱਡੀ ਵਾਲੇ ਦਾ ਨਾਮ ਮੈਜ ਜਸਟ ਐ ਜੀ ਮੈਂ ਪਤਾ ਕਰ ਰਿਹਾ ਹਾਂ ਬਾਅਦ ਵਿੱਚ ਪੁੱਛ ਲੇ ਬੰਦੇ ਓਵਰ ਆਲ ਤੁਹਾਡੀ ਇਨਵੈਸਟੀਗੇਸ਼ਨ ਤੋਂ ਮਾਮਲਾ ਦਰਜ ਕਰਨ ਲੱਗੇ ਕਿਹੜੀਆਂ ਕਿਹੜੀਆਂ ਹਾਂਜੀ ਮਾਮਲਾ ਉਹ ਮੁੰਡਾ ਜਿਹੜਾ ਹਸਪੀਟਲ ਵਿੱਚ ਐਡਮਿਟ ਹੈ ਤੇ ਦੋ ਜਣੇ ਐਡਮਿਟ ਗਏ ਜਾਂ ਉੱਥੇ ਇਲਾਜ ਕਰਾਉਣ ਗਏ ਆ ਉੱਥੋਂ ਐਮਲਰਸ ਆਉਂਦੀ ਹੈ ਦੇਖਦੇ ਕਿੰਨੀ ਚੋਟ ਆ ਉਹਦਾ ਐਫਆਈਆਰ ਦਰਜ ਕਰਾ ਸਰ ਗੱਡੀ ਮੋੜਦਿਆਂ ਸਾਰਿਆਂ ਨੇ ਦੋ ਤਿੰਨ ਜਣੇ ਹੋਰ ਵੀ نیچے ਆਏ ਨੇ ਗੱਡੀ ਥੱਲੇ ਜਿਹੜਾ ਵੀ ਆ ਉਹਦਾ ਸਟੇਟਮੈਂਟ ਲਿਖੋ ਸਟੇਟਮੈਂਟ ਲਿਖਵਾਓ ਜੀ ਅਜੇ ਮੈਡੀਕਲ ਨਹੀਂ ਕਰਵਾਇਆ ਜੀ ਅਜੇ ਨਹੀਂ ਮੈਡੀਕਲ ਕਰਵਾਇਆ ਜੀ ਓਕੇ ਕੀ ਲੱਗਦਾ ਜੀ ਦੂਸਰੇ ਬੜੇ ਅਜੇ ਨਹੀਂ ਅਜੇ ਮੈਡ ਜਸਟ ਆਏਗੇ ਮੈ ਲੱਗਦਾ ਕਿ ਦੋ ਵੀ ਝਗੜਾ ਹੋਇਆ ਜੀ ਇਹ ਇਹ ਲੱਗਦਾ ਜੀ ਓਕੇ ਓਕੇ ਓਕੇ